ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਮਾਰੀ ਇੱਕ ਤਰ੍ਹਾਂ ਦੀ ਨਹੀਂ ਹੁੰਦੀ। ਕੁਝ ਬਿਮਾਰੀਆਂ ਸਰੀਰ ਦੇ ਨਾਲ ਜੁੜੀਆਂ ਨੇ ਤੇ ਕੁਝ ਬਿਮਾਰੀਆਂ ਮਨ ਦੇ ਨਾਲ ਜੁੜੀਆਂ ਹੁੰਦੀਆਂ ਨੇ। ਸਰੀਰ ਕਰਕੇ ਬਿਮਾਰ ਲੋਕ ਮਿਲਦੇ ਨੇ, ਬਹੁਤ ਮਿਲਦੇ ਨੇ, ਪਰ ਫਿਰ ਵੀ ਰੇਸ਼ੋ ਦੇ ਅੰਦਰ ਘੱਟ ਨੇ। ਮਨ ਕਰਕੇ ਜਿਹੜੇ ਬਿਮਾਰ ਲੋਕ ਮਿਲਦੇ ਨੇ, ਉਹ ਪਰਸੈਂਟੇਜ ਦੇ ਅੰਦਰ ਬਹੁਤ ਜ਼ਿਆਦਾ ਨੇ ਔਰ ਉਹਨਾਂ ਦੀ ਮਾਨਸਿਕ ਬਿਮਾਰੀ ਇੰਨੀ ਹੱਦ ਤੱਕ ਵੱਧ ਚੁੱਕੀ ਹੈ ਵੀ ਉਹਦਾ ਇਲਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਬਗੈਰ ਨਹੀਂ ਹੈ। ਪਰ ਅਫਸੋਸ ਨਾਲ ਕਹਿਣਾ ਪੈਂਦਾ ਹੈ, ਮਾੜੇ ਵੈਦ, ਮਾੜੇ ਹਕੀਮ ਰੋਗ ਨੂੰ ਵਧਾ ਦਿੰਦੇ ਨੇ, ਕੱਟਦੇ ਨਹੀਂ, ਔਰ ਚੰਗਾ ਵੈਦ ਹੀ ਰੋਗ ਨੂੰ ਕੱਟਦਾ ਹੈ। ਇਹ ਜਾਂਦੇ ਨੇ ਮਾੜੇ ਵੈਦਾਂ ਕੋਲ, ਮਨ ਦਾ ਰੋਗ, ਜਾਂਦੇ ਨੇ ਪਖੰਡੀ ਸਾਧਾਂ ਕੋਲ, ਚੌਂਕੀਆਂ ਵਾਲਿਆਂ ਕੋਲ, ਧੂਣਿਆਂ ਵਾਲਿਆਂ ਕੋਲ। ਪਰ ਜਿਹੜਾ ਚੰਗਾ ਵੈਦ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਉੱਥੇ ਨਹੀਂ ਆਉਂਦੇ। ਉਧਰ ਦਾ ਰਾਹ ਇਹਨਾਂ ਨੂੰ ਚੇਤਾ ਨਹੀਂ ਆਉਂਦਾ। ਮੈਂ ਅੱਜ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਉਹ ਇਹ ਕਰਨੀ ਚਾਹੁੰਦਾ ਵੀ ਜਿਹੜੇ ਡੇਰਿਆਂ ਤੇ ਜਾਣ ਵਾਲੇ ਲੋਕ ਨੇ, ਕਬਰਾਂ ਤੇ, ਮੜੀਆਂ ਤੇ, ਧੂਣਿਆਂ ਤੇ ਜਾਣ ਵਾਲੇ ਲੋਕ ਨੇ, ਉਹ ਅੰਦਰ ਦੇ ਬਿਮਾਰ ਨੇ, ਮਾਨਸਿਕ ਤੌਰ ਦੇ ਉੱਤੇ ਬਿਮਾਰ ਨੇ। ਇਸ ਬਿਮਾਰੀ ਦਾ ਨਾਂ ਹੈ ਫੋਬੀਆ। ਤਕਰੀਬਨ 5000 ਕਿਸਮ ਦਾ ਫੋਬੀਆ ਦਾ ਰੋਗ ਹੁੰਦਾ ਹੈ। ਇਹ ਅੰਦਰੋਂ ਬਿਮਾਰ ਨੇ, ਤੰਦਰੁਸਤ ਨਹੀਂ ਹੈ। ਕਿਉਂਕਿ ਜਿਹੜਾ ਮਨ ਕਰਕੇ ਬਲਵਾਨ ਏ, will power strong ਏ, ਮਾਨਸਿਕ ਬਲ ਉਹਦਾ ਬੜਾ ਤਾਕਤਵਰ ਏ, ਉਹ ਕਿਸੇ ਤੋਂ ਡਰੇਗਾ ਨਹੀਂ, ਤੇ ਡਰੇਗਾ ਨਹੀਂ ਤੇ ਪਖੰਡੀ ਸਾਧਾਂ ਦਾ ਜਾਲ ਉਹਦੇ ਉੱਤੇ ਪਏਗਾ ਨਹੀਂ। ਹਮੇਸ਼ਾ ਉਹਦੇ ਉੱਤੇ ਪਖੰਡੀ ਸਾਧਾਂ ਦਾ ਜ਼ੋਰ ਚੱਲਦਾ ਹੈ, ਡਰ ਚੱਲਦਾ ਹੈ, ਜਾਲ ਪੈਂਦਾ ਹੈ, ਜਿਹੜੇ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੇ ਨੇ, ਜਿਨ੍ਹਾਂ ਦੀ will power strong ਨਹੀਂ ਹੁੰਦੀ। ਬਾਬਿਆਂ ਨੇ ਡਰਾਇਆ ਜਾਂ ਬਾਬਿਆਂ ਦੇ ਚੇਲਿਆਂ ਨੇ ਡਰਾਇਆ, ਬਾਬਾ ਜੀ ਲਈ ਇਦਾਂ ਨਾ ਬੋਲੀਂ, ਬਾਬਾ ਜੀ ਬੜੇ ਕਰਾਮਾਤੀ ਨੇ, ਇਦਾਂ ਕਰ ਦਿੰਦੇ ਨੇ, ਉਦਾਂ ਕਰ ਦਿੰਦੇ। ਲੈ ਡਰਦਾ ਡਰਦਾ ਬੰਦਾ ਨੱਕ ਨਾਲ ਲਕੀਰਾਂ ਕੱਢਦਾ ਉਹਨਾਂ ਡੇਰਿਆਂ ਵੱਲ ਨੂੰ ਤੁਰ ਪੈਂਦਾ। ਪਰ ਜਿਨ੍ਹਾਂ ਨੇ gurbani ਪੜ੍ਹੀ, gurbani ਦੀ ਸਮਝ ਜਿਨ੍ਹਾਂ ਨੂੰ ਆ ਗਈ, ਜਿਨ੍ਹਾਂ ਦਾ ਮਨ ਦੇ ਅੰਦਰ gurbani ਵਸ ਗਈ, ਉਹ ਪਖੰਡ ਤੋਂ ਕਿਉਂ ਡਰਨਗੇ ਭਲਾ? ਪਖੰਡੀਆਂ ਤੋਂ ਕਿਉਂ ਡਰਨਗੇ ਭਲਾ? ਉਹ ਸਾਈਕੋਲੋਜੀ ਪੱਖੋਂ ਵੀ ਵੇਖੋ, ਉਹ ਬੰਦੇ ਬੜੇ ਕਮਜ਼ੋਰ ਹੁੰਦੇ ਨੇ। ਅਗਰ ਉਹਨਾਂ ਦੀ ਸਾਈਕੀ ਵੇਖੋ ਨਾ, ਤੇ ਬੜੀ ਕਮਜ਼ੋਰ, ਲੰਗੜਾ ਕੇ ਚੱਲਣ ਵਾਲੀ ਨਜ਼ਰ ਆਉਂਦੀ। ਜਿਵੇਂ ਬਿਮਾਰ ਬੰਦੇ ਦੇ ਅੰਗ ਕਮਜ਼ੋਰ ਹੁੰਦੇ ਨੇ, ਬੋਲਣਾ ਔਖਾ ਹੋ ਜਾਂਦਾ ਹੈ, ਤੁਰਨਾ ਔਖਾ ਹੋ ਜਾਂਦਾ ਹੈ, ਅੱਖਾਂ ਦੀ ਕਮਜ਼ੋਰੀ ਆ ਜਾਂਦੀ ਹੈ। ਹਰ ਸਰੀਰ ਦੇ ਅੰਦਰ ਇੱਕ ਇੱਕ ਅੰਗ ਦੇ ਅੰਦਰੋਂ ਕਮਜ਼ੋਰੀ ਬੋਲਦੀ ਹੈ ਜਦੋਂ ਬੰਦਾ ਬਿਮਾਰ ਹੁੰਦਾ ਹੈ। ਇਦਾਂ ਹੀ ਤੁਹਾਡੇ ਮਨ ਦੀ ਕਮਜ਼ੋਰੀ ਬੋਲ ਰਹੀ ਹੈ। ਤੁਸੀਂ ਧਾਗਿਆਂ ਤੋਂ ਡਰਦੇ ਹੋ, ਤਵੀਤਾਂ ਤੋਂ ਡਰਦੇ ਹੋ, ਮੜੀਆਂ ਕਬਰਾਂ ਤੋਂ ਡਰਦੇ ਹੋ, ਬਿੱਲੀਆਂ ਕੁੱਤਿਆਂ ਤੋਂ ਡਰਦੇ ਹੋ, ਜੰਡਾਂ ਪਿੱਪਲਾਂ ਤੋਂ ਡਰਦੇ ਹੋ, ਪਖੰਡੀ ਸਾਧਾਂ ਤੋਂ ਡਰਦੇ ਹੋ। ਕਮਾਲ ਦੀ ਗੱਲ ਹੈ, ਰੰਗਾਂ ਤੋਂ ਡਰਦੇ ਹੋ, ਦਿਨਾਂ ਵਾਰਾਂ ਤੋਂ ਡਰਦੇ ਹੋ, ਮਹੂਰਤ ਥਿੱਤਾਂ ਤੋਂ ਡਰਦੇ ਹੋ। ਤੁਹਾਨੂੰ ਕਮਜ਼ੋਰ ਨਾ ਕਹੀਏ ਤੇ ਕੀ ਕਹੀਏ? ਬੰਦਾ ਕਹਿਣ ਤੇ ਵੀ ਦਿਲ ਨਹੀਂ ਕਰਦਾ। ਕਿਉਂ? ਕਿਉਂਕਿ ਕੋਈ ਇਹੋ ਜਿਹੀ ਲਾਮਤ ਨਹੀਂ ਜਿਹੜੀ ਪਰਿੰਦਿਆਂ, ਜਾਂ ਪਸ਼ੂਆਂ ਦੇ ਨਾਲ ਢੁਕਦੀ ਹੋਵੇ। ਪਰ ਜਿਹੜਾ PhD degree ਦਾ ਭਾਰ ਚੱਕੀ ਫਿਰਦੇ ਨੇ, ਪੜ੍ਹੇ ਲਿਖੇ ਨੇ, ਵੈਲ ਐਜੂਕੇਟਿਡ ਨੇ, ਉਹਨਾਂ ਦੇ ਉੱਤੇ ਸਾਰਾ ਅਸਰ ਨਜ਼ਰ ਪੈਂਦਾ। ਕਮਾਲ ਦੀ ਗੱਲ ਇਹ, ਉਂਗਲਾਂ ਭਰੀਆਂ ਹੁੰਦੀਆਂ ਨੇ ਪੱਥਰ ਪਾ ਪਾ ਕੇ, ਆਖੇ ਇਹਦੇ ਨਾਲ ਸਾਡੀ ਤਰੱਕੀ ਹੋਏਗੀ, ਸਫਲਤਾ ਹੋਏਗੀ। ਅੱਗੇ ਚੱਲਦੇ ਹਾਂ। ਡੇਰਾਵਾਦੀ ਲੋਕ ਮਾਨਸਿਕ ਪੱਖੋਂ ਬਹੁਤ ਕਮਜ਼ੋਰ ਨੇ। ਐਸੇ ਲੋਕ ਕੁਛ ਆਪ ਕਰਨਾ ਨਹੀਂ ਚਾਹੁੰਦੇ। ਉਹ ਇਹ ਚਾਹੁੰਦੇ ਨੇ ਕਿ ਫਲਾਣੇ ਬਾਬੇ ਦੇ ਕੋਲ ਚਲੇ ਜਾਂਦੇ ਆ, ਏਜੰਟ ਵੀ ਇਦਾਂ ਦਾ ਹੀ ਪ੍ਰਚਾਰ ਕਰਦੇ ਨੇ, ਉੱਥੇ ਜਾ ਕੇ ਥੋੜ੍ਹਾ ਜਿਹਾ ਪ੍ਰਸ਼ਾਦ, ਕੋਈ ਪੈਸੇ ਚੜਾਵਾਂਗੇ, ਬਾਬਾ ਮੰਤਰ ਮਾਰੇਗਾ, ਬਾਬਾ ਪਾਠ ਕਰੇਗਾ, ਲੈ ਸਾਡਾ ਸੁਧਾਰ ਹੋ ਜਾਏਗਾ। ਪਰ ਕਮਲੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਬਾਬਾ ਜਦੋਂ ਆਪ ਬਿਮਾਰ ਹੁੰਦਾ ਹੈ, ਉਹ ਵੱਡੇ ਵੱਡੇ ਡਾਕਟਰ ਤੇ ਹਸਪਤਾਲਾਂ ਦਾ ਰਾਹ ਨੱਪਦਾ ਹੈ, ਉਧਰ ਨੂੰ ਭੱਜਦਾ ਹੈ। ਤੁਹਾਨੂੰ ਦਿੰਦਾ ਹੈ ਆਸ਼ੀਰਵਾਦ, ਆਪਣਾ ਆਸ਼ੀਰਵਾਦ ਉਹਦਾ ਉਹਦੇ ਉੱਤੇ ਅਸਰ ਨਹੀਂ ਕਰਦਾ, ਆਪਣਾ ਆਸ਼ੀਰਵਾਦ ਉਹਨੂੰ ਤੰਦਰੁਸਤ ਨਹੀਂ ਕਰਦਾ। ਤੁਹਾਨੂੰ ਕਹੇਗਾ ਧੂਣੇ ਦੀ ਸਵਾਹ ਖਾਈ ਚੱਲ, ਮੇਰੇ ਨਲਕੇ ਦਾ ਪਾਣੀ ਪੀਵੀ ਚੱਲ, ਇੱਥੋਂ ਦੀ ਆਹ ਕਰੀ ਚੱਲ, ਆਹ ਕਰੀ ਚੱਲ, ਗਊਆਂ ਮੱਝਾਂ ਦੀ ਸੇਵਾ ਕਰੀ ਚੱਲ, ਤੇਰਾ ਰੋਗ ਮਿਟ ਜਾਏਗਾ। ਅਗਰ ਗੱਲਾਂ ਦੇ ਕੜਾਹ ਦੇ ਨਾਲ ਲੋਕ ਗ੍ਰਿਫਤ ਵਿੱਚ ਆਉਂਦੇ ਨੇ, ਕਾਬੂ ਵਿੱਚ ਆਉਂਦੇ ਨੇ, ਤੇ ਉਹਨਾਂ ਨੂੰ ਮੁੱਲ ਦੇ ਕੇ, ਪੈਸਾ ਦੇ ਕੇ ਕਾਮੇ ਰੱਖਣ ਦੀ ਲੋੜ ਕੀ ਹੈ? ਉੱਲੂ ਲੋਕ ਹੀ ਬੜੇ ਨੇ। ਖੈਰ, ਐਸੇ ਅਕਲ ਦੇ ਅੰਨ੍ਹੇ ਇਹ ਨਹੀਂ ਵੇਂਹਦੇ ਕਿ ਬਾਬੇ ਦੇ ਜੇ ਕੁਛ ਪੱਲੇ ਹੁੰਦਾ ਤੇ ਬਾਬਾ ਬਿਮਾਰ ਕਿਉਂ ਹੁੰਦਾ ਤੇ ਹਸਪਤਾਲਾਂ ਵੱਲ ਕਿਉਂ ਭੱਜਦਾ। ਫਿਰ ਜਦੋਂ ਕੋਈ ਥੋੜ੍ਹੀ ਜਿਹੀ ਔਕੜ ਹੋਰ ਕਿਸਮ ਦੀ ਪੈਂਦੀ ਏ ਤੇ ਉਹੀ ਤੁਹਾਡੇ ਬ੍ਰਹਮ ਗਿਆਨੀ ਤੇ ਤੁਹਾਡੇ ਬਾਬੇ ਰਾਜਨੇਤਾਵਾਂ ਦੇ, ਕਦੀ ਕਹਿਣਗੇ ਉਹ ਰਾਜਨੇਤਾ ਬੜੇ ਭ੍ਰਿਸ਼ਟ ਨੇ, ਬੜੇ ਕਰਪਟ ਨੇ, ਪਰ ਜਦੋਂ ਕੋਈ ਲੋੜ ਪੈਂਦੀ ਉਹਨਾਂ ਦੇ ਤਲਵੇ ਚੱਟਦੇ ਨਜ਼ਰ ਪੈਂਦੇ ਨੇ, ਲਕੀਰਾਂ ਕੱਢਦੇ ਨਜ਼ਰ ਪੈਂਦੇ ਨੇ, ਲੀਲਾਂ ਕੱਢਦੇ ਨਜ਼ਰ ਪੈਂਦੇ ਨੇ ਉਹ ਉਹਨਾਂ ਦੇ। ਤੇ ਲੋਕਾਂ ਨੂੰ ਫੇਰ ਸਮਝ ਨਹੀਂ ਆਉਂਦੀ ਕਿ ਬਾਬੇ ਦੇ ਪੱਲੇ ਕੱਖ ਨਹੀਂ, ਲੋਕਾਂ ਵਾਸਤੇ ਫੇਰ ਬ੍ਰਹਮ ਗਿਆਨੀ। ਐਸੀ ਬਿਮਾਰੀ ਦੇ ਨਾਲ ਬਹੁਤ ਗਿਣਤੀ ਦੇ ਲੋਕ ਬਿਮਾਰ ਪਏ ਨੇ ਤੇ ਬਾਬੇ ਅੱਗੋਂ ਸ਼ਾਤਰ ਨੇ, ਚਲਾਕ ਨੇ, ਉਹ ਡਰਿਆਂ ਨੂੰ ਹੋਰ ਡਰਾਉਂਦੇ ਨੇ, ਉਹ ਨਬਜ਼ ਵੇਖ ਲੈਂਦੇ ਨੇ, ਨਸ ਵੇਖ ਲੈਂਦੇ ਨੇ ਔਰ ਵੇਖ ਕੇ ਕਿ ਬੰਦਾ ਡਰਿਆ ਹੈ, ਉਹਦੇ ਚੇਲੇ ਡਰਾ ਦਿੰਦੇ ਨੇ, ਬਾਬਾ ਆਪ ਡਰਾ ਦਿੰਦਾ ਹੈ। ਹੁਣ ਮੈਂ ਇੱਕ ਲਫ਼ਜ਼ ਇਹ ਬੋਲਣ ਲੱਗਾ ਕਿ ਅਸਲ ਭੇਡਾਂ ਵੇਖਣੀਆਂ ਹੋਣ ਨਾ, ਤੇ ਉਹ ਪਖੰਡੀਆਂ ਦੇ ਡੇਰਿਆਂ ਦੇ ਉੱਤੇ ਵੇਖੀਆਂ ਜਾ ਸਕਦੀਆਂ ਨੇ। ਤੇ ਪਖੰਡੀ ਸ਼ਾਤਰ ਦਿਮਾਗ ਤੇ ਹੁੰਦੇ ਹੀ ਨੇ। ਫਿਰ ਉਹ ਚੰਗੇ ਪੈਸੇ ਖਰਚ ਕੇ ਤੇ ਜਿਹੜੇ ਚੰਗੇ ਨਾਮਵਰ ਬੁਲਾਰੇ ਹੁੰਦੇ ਨੇ, ਪ੍ਰਚਾਰਕ ਹੁੰਦੇ ਨੇ, ਉਹਨਾਂ ਨੂੰ ਆਪਣੇ ਕੋਲ ਮਹੀਨਾ ਮੱਸਿਆ ਸੱਦ ਲੈਂਦੇ ਨੇ।
ਕਿਸੇ ਦਿਨ ਤਿਉਹਾਰ ਤੇ ਸੱਦ ਲੈਂਦੇ ਨੇ, ਪੈਸੇ ਦਿੰਦੇ ਨੇ ਚੰਗੇ, ਤੇ ਪ੍ਰਚਾਰਕ ਵੀ ਲਾਲਾਂ ਸੁੱਟਦੇ ਉਧਰ ਨੂੰ ਭੱਜੇ ਜਾਂਦੇ ਨੇ। Gurmat gurmat ਢੱਠੇ ਖੂਹ ਪਵੇ ਪੈਂਦੀ ਹੈ ਤੇ gurmat ਨੂੰ ਸੱਟ ਵੱਜਦੀ ਲੱਖ ਵਾਰ ਵੱਜੇ। ਤੇ ਫਿਰ ਉਹ ਪ੍ਰਚਾਰਕ ਜਿਹੜੇ ਨਾਮਵਰ ਹੁੰਦੇ ਨੇ, ਜਿਨ੍ਹਾਂ ਦਾ ਰੁਤਬਾ ਕੱਦ ਹੈ, ਉਹ ਜਦੋਂ ਜਾ ਕੇ ਉੱਥੇ ਲੀਲਾਂ ਸੁੱਟਦੇ ਨੇ, ਬਾਬਿਆਂ ਦੀ ਮਹਿਮਾ, ਬਾਬੇ ਬੜੇ ਬ੍ਰਹਮ ਗਿਆਨੀ ਨੇ, ਝੂਠੀਆਂ ਕਹਾਣੀਆਂ ਪਰੋਸੀ ਜਾਂਦੇ ਨੇ, ਬਣਾਈ ਜਾਂਦੇ ਨੇ, ਤੇ ਆਮ ਸੰਗਤ ਵਿਚਾਰੀ ਫਿਰ ਕੀ ਕਰੇ? ਸੰਗਤ ਦੇ ਮਨ ਦੇ ਉੱਤੇ ਤੇ ਅਸਰ ਹੋਣਾ ਹੀ ਹੋਣਾ ਹੈ। ਇਹ ਕੁਫਰ ਦਾ ਪ੍ਰਚਾਰ ਕਰਨ ਵਾਲੇ ਬਾਬੇ, ਕਰਾਉਣ ਵਾਲੇ ਬਾਬੇ, ਉਹਨਾਂ ਦੀ ਹਮਾਇਤ ਕਰਨ ਵਾਲੇ ਨਾਮਵਰ ਪ੍ਰਚਾਰਕ, ਮੇਰੇ ਹੱਥ ਜੋੜ ਕੇ ਬੇਨਤੀ, ਜੇ ਗੁਰੂ ਦੇ ਨਾਂ ਤੇ ਖਾਂਦੇ ਹੋ, ਗੁਰੂ ਦਾ ਦਿੱਤਾ ਖਾਂਦੇ ਹੋ, gurbani ਦੇ ਆਸਰੇ ਚੱਲਦੇ ਹੋ, ਤੇ ਫਿਰ ਇਸ ਕੁਫਰ ਦੇ ਰਾਹ ਤੇ ਨਾ ਚੱਲੋ, ਕੁਫਰ ਦੀ ਬਹਿਣੀ ਨਾ ਬਵੋ, ਬਖਸ਼ੇ ਨਹੀਂ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।